ਹਮੇਸ਼ਾ ਮਨੁੱਖ ਕੋਲੇ ਸਭ ਕੁਝ ਹੋਣ ਦੇ ਬਾਵਜੂਦ ਵੀ ਜਿਹੜੇ ਉਹਦੇ ਮਨ ਦੀ ਤ੍ਰਿਪਤੀ ਹੈਗੀ ਜਾਂ ਮਨ ਦੀ ਲਾਲਸਾ ਜਿਹੜੀ ਉਹ ਵੱਧਦੀ ਰਹਿੰਦੀ ਹੈ। ਮਨ ਉਹਦਾ ਕਦੇ ਵੀ ਜਿਹੜਾ ਸੰਤੁਸ਼ਟ ਨਹੀਂ ਹੁੰਦਾ, ਜਾਂ ਇਹ ਕਹੀਏ ਵੀ ਪਰਮਾਤਮਾ ਦਾ ਕਦੇ ਵੀ ਦਿੱਤੇ ਹੋਏ ਦਾ ਉਹ ਸ਼ੁਕਰਗੁਜ਼ਾਰ ਨਹੀਂ ਹੁੰਦਾ। ਜਿਹੜਾ ਕੁਝ ਨਹੀਂ ਮਿਲਿਆ ਉਹਦੇ ਲਈ ਜਿਹੜਾ ਉਲਾਂਭਾ ਪਰਮਾਤਮਾ ਨੂੰ ਹਰ ਵਕਤ ਦਿੰਦਾ ਰਹਿੰਦਾ ਹੈਗਾ। ਸੋ ਜਿਸ ਦੇ ਸਿਆਣਿਆਂ ਦਾ ਬਹੁਤ ਸੋਹਣਾ ਕਥਨ ਹੈ, ਸਿਆਣੇ ਕਹਿੰਦੇ ਨੇ ਵੀ ਢਿੱਡ ਦਾ ਭੁੱਖਾ ਤਾਂ ਬੰਦਾ ਰੱਜ ਸਕਦਾ ਹੈ ਜਾਂ ਰਜਾਇਆ ਜਾ ਸਕਦਾ ਹੈ, ਜਿਹੜਾ ਨੀਅਤ ਦਾ ਭੁੱਖਾ ਬੰਦਾ ਹੈਗਾ ਉਹਨੂੰ ਨਹੀਂ ਕੋਈ ਰਜਾ ਸਕਦਾ। ਸੋ ਇਸ ਤੇ ਬਹੁਤ ਸੋਹਣਾ ਗੁਰਬਾਣੀ ਦਾ ਕਥਨ ਹੈ, ਬਿਨਾ ਸੰਤੋਖ ਨਹੀਂ ਕੋ ਰਾਜੈ। ਮਤਲਬ ਇੱਥੇ ਰਾਜੈ ਹੈਗਾ ਸ਼ਬਦ ਵੀ ਕਹਿਣ ਦਾ ਭਾਵ ਵੀ ਸੰਤੋਖ ਤੋਂ ਬਿਨਾ ਕਿਸੇ ਵੀ ਬੰਦੇ ਨੂੰ ਕੋਈ ਨਹੀਂ ਰਜਾ ਸਕਦਾ। ਸੋ ਸੰਤੋਖ ਆਪਦੀ ਜ਼ਿੰਦਗੀ ਦਾ ਇੱਕ ਗਹਿਣਾ ਬਣਾਈਏ, ਸੰਤੋਖ ਆਪਦੀ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ। ਭਾਵੇਂ ਕਿ ਕੋਸ਼ਿਸ਼ਾਂ ਹਰ ਆਪਾਂ ਹਰ ਉਪਰਾਲੇ ਦੀਆਂ ਕਰਦੇ ਰਹਿੰਦੇ ਹਾਂ, ਕਰਦੇ ਰਹਿਣਾ ਵੀ ਚਾਹੀਦਾ, ਪਰ ਸੰਤੋਖ ਹੈ ਜਿਹੜਾ ਸਹਿਜ ਹੈਗਾ ਉਹ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ। ਲਾਲਸਾ ਜਿਹੜੀ ਬੇਲੋੜੀ ਹੈ ਉਹ ਹਮੇਸ਼ਾ ਸਾਨੂੰ ਚੱਕਰਾਂ ਦੇ ਵਿੱਚ ਪਾਉਂਦੀ ਹੈ।